ਮੈਂ ਕਿਹਾ ਮੇਰੇ ਡਾਕੂਮੈਂਟ ਕਢਾ ਦਿਓ। ਪ੍ਰਸ਼ਾਸਨ ਨੇ ਪਤਾ ਕੀ ਕੀਤਾ? ਉਧਰੋਂ ਪਾਉਂਦੇ ਸੀ ਮੈਨੂੰ ਤੇ ਵੀਡੀਓ ਬਣਾਉਂਦੇ ਸੀ ਮੈਨੂੰ। ਆਹ ਵੀਡੀਓ ਇਹਦੇ ਕੋਲ, ਵੀਡੀਓ ਬਣਾਉਂਦੇ ਸੀ ਮੇਰੀ। ਕਹਿੰਦੇ ਨਹੀਂ, ਤੈਨੂੰ ਉੱਤੇ ਚੜਾ ਦੇਣਾ, ਥੱਲੇ ਨਹੀਂ ਉਤਾਰਨਾ। ਫਿਰ ਉੱਥੇ ਛੱਡ ਦਿੰਦੇ ਸੀ ਮੈਨੂੰ। 3 ਦਿਨ ਮੈਂ ਉੱਥੇ ਸੜਕ ਤੇ ਸੁੱਤਾ ਰਿਹਾ, ਇੱਧਰੋਂ ਵੀ ਲਿੰਕ ਟੁੱਟ ਗਿਆ, ਉੱਧਰੋਂ ਵੀ ਟੁੱਟ ਗਿਆ।
ਕੀ ਇਹਨਾਂ ਨੂੰ ਕੋਈ ਮੁਆਵਜ਼ਾ ਮਿਲੂਗਾ ਇਹਦਾ? ਇਹ ਬੱਕਰੀ ਕੁੱਕੜੀ ਪਤਾ ਨਹੀਂ ਕੀ ਆਂਡਿਆਂ ਦਾ ਵੀ ਦੇਊਂਗਾ ਮੈਂ। ਉਹ ਸੌਰਿਆ ਬੰਦੇ ਮਰ ਗਏ ਆ, ਘਰ ਦੇ ਘਰ ਸਾਫ਼ ਹੋ ਗਏ।
ਤੇ ਮੇਰਾ 17 ਲੱਖ ਦਾ ਨੁਕਸਾਨ ਹੋਇਆ ਤੇ ਮੈਨੂੰ ਸਾਰਾ ਹੀ 10-20 ਹਜ਼ਾਰ ਰੁਪਇਆ ਮਿਲਣ ਡਿਆ ਸਰਕਾਰ ਵੱਲੋਂ। ਉਹ ਵੀ ਅਸੀਂ ਛੱਡ ਆਏ ਹਾਂ। ਅਸੀਂ ਬੜੇ ਰੀਝਾਂ ਚਾਰ ਤੇ ਏਸੀ ਲਾਏ ਆ ਭਾਜੀ ਅੰਦਰ। ਇੱਕ ਮੈਂ ਤੁਹਾਨੂੰ ਕਿਹਾ ਇੱਕ ਵੀ ਚਮਚਾ ਨਹੀਂ ਨਿਕਲਿਆ ਅੰਦਰ ਅਜੇ ਤੱਕ।
ਇੱਕ ਵੀ ਚਮਚਾ ਨਹੀਂ।
ਭਾਜੀ ਜਿੱਦਾਂ ਆਹ ਖੜੀ ਆ ਨਾ ਕੋਠੀ, ਪਰਲੇ ਪਾਸੇ ਵੀ ਇਦਾਂ ਖੜੀ, ਦੋ ਭਰਾਵਾਂ ਦਾ ਪੋਰਸ਼ਨ ਆ। ਪਰਲੇ ਟੁੱਟ ਗਈ, ਪਰਲੇ ਪਾਸੇ ਟੁੱਟ ਗਈ ਸਾਰੀ।
ਇਹ BBMB ਦੀ ਗਲਤੀ ਆ ਨਾ, ਇਹ ਮੀਂਹ ਦੇ ਪਾਣੀ ਨਾਲ ਤਾਂ ਨਹੀਂ ਆਏ, ਇਹ ਡੈਮ ਦੇ ਪਾਣੀ ਨਾਲ ਆਏ ਆ। ਤੇ ਡੈਮ ਦਾ ਲੈਵਲ ਅਪ ਕਿਉਂ ਕੀਤਾ ਗਿਆ? ਪਹਿਲਾਂ ਘਟਾਇਆ ਕਿਉਂ ਨਹੀਂ? ਇਹਨਾਂ ਦੇ ਇੰਜੀਨੀਅਰ ਕਹਿ ਰਹੇ ਕਿ ਤਾਂ ਸਤੰਬਰ 'ਚ ਵਧਾਉਂਦੇ ਸੀ। ਤੇ ਇਹ ਕੋਠੀ ਜਿਹੜੀ ਢਹੀ ਆ, ਆ ਪਿੰਡ ਦੇ ਵਿੱਚ ਜੋ ਹੋਇਆ, 15 ਬੰਦੇ ਮਰੇ ਨੇ, ਉਹਦਾ ਜ਼ਿੰਮੇਦਾਰ ਕੌਣ ਹੈ? ਕੀ ਉਹਦੀ ਜਾਂਚ ਹੋਊਗੀ? ਪੰਜਾਬ ਗਵਰਨਮੈਂਟ ਕਹੂਗੀ ਸੈਂਟਰ ਗਵਰਨਮੈਂਟ ਨੂੰ ਕਿ ਇਹਨਾਂ ਦੀ ਜਾਂਚ ਕਰਾਓ?
ਤੇ ਧਾਰੀਵਾਲ ਦੇ ਸਾਹਿਬ ਦੇ ਬੇਟਾ ਜੀ ਕਹਿੰਦੇ ਆ ਵੀ ਅਸੀਂ ਤੁਹਾਡਾ ਸਮਾਨ ਦਾ ਠੇਕਾ ਲਿਆ ਹੈ। ਅਸੀਂ ਉਹ ਮਤਲਬ ਅਸੀਂ ਲੋਕਾਂ ਦੀ ਜਾਨਾਂ ਬਚਾਈਏ ਕਿ ਸਮਾਨ ਬਚਾਈਏ? ਭਾਜੀ, ਜੇ ਜਾਨਾਂ ਹੀ ਬਚਾਉਣੀਆਂ ਸੀ ਤੇ ਲੋਕੀ ਉੱਥੇ ਦਰਖਤਾਂ ਤੇ ਚੜੇ ਰੁੜ ਗਏ, ਉਹਨਾਂ ਦੀਆਂ ਜਾਨਾਂ ਬਚਾ ਦਿੰਦੇ ਫਿਰ। ਤੇ ਲਾਸ਼ਾਂ ਸਾਡੇ ਸਾਹਮਣੇ ਜੀ ਰੁੜਦੀਆਂ ਗਈਆਂ, ਪਤਾ ਹੀ ਨਹੀਂ ਕਿੰਨੇ ਕੁ ਬੰਦਿਆਂ ਦਾ ਕੀ ਹੋ ਗਿਆ, ਕੀ ਨਹੀਂ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਤੁਹਾਨੂੰ ਪਤਾ ਪੰਜਾਬ 'ਤੇ ਜਿਹੜੀ ਬਹੁਤ ਹੀ ਔਖੀ ਘੜੀ ਚੱਲਦੀ ਆ। ਇੱਕ ਜਿਹੜੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਮੁੰਡੇ ਦੀ ਜਿਹਦੀ ਕੋਠੀ ਢਹਿ ਗਈ ਸੀ, ਉਹ ਪਰਿਵਾਰ ਨੇ ਆਪਣੀਆਂ ਜਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਵੀ ਸਾਡਾ ਸਾਰਾ ਕੁਛ ਜਿਹੜਾ ਪਾਣੀ ਦੇ ਵਿੱਚ ਹੜ੍ਹ ਗਿਆ। ਆਓ ਆਪਾਂ ਲੋਕ ਪੰਜਾਬੀ ਚੈਨਲ ਵਾਲਿਆਂ ਨੇ ਉਹਨਾਂ ਦੀ ਇੰਟਰਵਿਊ ਕੀਤੀ ਆ, ਆਪਾਂ ਵੀਡੀਓ ਦੇਖਦੇ ਹਾਂ ਅਤੇ ਵੀਡੀਓ ਦੇ ਵਿੱਚ ਦੇਖਦੇ ਹਾਂ ਪਰਿਵਾਰ ਨੇ ਕੀ ਪੱਖ ਰੱਖਿਆ।
ਅਸੀਂ ਇਸ ਵਕਤ ਘੋਨੇਵਾਲਾ ਪਿੰਡ ਦੇ ਵਿੱਚ ਹਾਂ, ਜਿੱਥੇ ਇੱਕ ਕੋਠੀ ਦੀਆਂ ਤਸਵੀਰਾਂ ਤੁਸੀਂ ਸਾਰਿਆਂ ਨੇ ਦੇਖੀਆਂ, ਅਸੀਂ ਵੀ ਦਿਖਾਈਆਂ, ਪਰ ਉਦੋਂ ਬੜੇ ਦੂਰ ਤੋਂ ਸੀ ਕਿਉਂਕਿ ਪਾਣੀ ਬਹੁਤ ਜ਼ਿਆਦਾ ਸੀ।
ਘੋਨੇਵਾਲਾ ਪਿੰਡ ਸੀਗਾ, ਗੁਰਦਾਸਪੁਰ ਦਾ ਘੋਨੇਵਾਲਾ।
ਅੱਜ ਅਸੀਂ ਉਸ ਕੋਠੀ ਦੇ ਬਿਲਕੁਲ ਕਰੀਬ ਆਏ ਹਾਂ, ਕੋਠੀ ਦੇ ਵਿੱਚ ਆਏ ਹਾਂ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਤਹਿਸ ਨਹਿਸ ਕਰ ਦਿੱਤੀ ਹੈ ਕੋਠੀ। ਇਕੱਲੀ ਇਹ ਕੋਠੀ ਨਹੀਂ, ਇਹ ਪਿੰਡ ਦਾ ਵੈਸੇ ਵੀ ਬਹੁਤ ਬੁਰਾ ਹਾਲ ਕੀਤਾ ਹੈ, ਪਰ ਸਭ ਤੋਂ ਪਹਿਲਾਂ ਮਾਰ ਆਉਣ ਕਰਕੇ ਇਸ ਕੋਠੀ ਨੇ ਸਭ ਤੋਂ ਪਹਿਲੀ ਮਾਰ ਝੱਲੀ। ਸਾਰਾ ਘਰ ਜਿਹੜਾ ਉਹ ਤਬਾਹ ਕਰ ਦਿੱਤਾ ਉਸ ਤੋਂ ਬਾਅਦ ਪਾਣੀ ਨੇ। ਟਰਾਲੀ ਕਿਤੇ ਪਈ ਹੈ, ਹਲ ਕਿਤੇ ਪਏ ਹੈ, ਸੋਲਰ ਕਿਤੇ ਪਿਆ, ਸਾਰੇ ਜਿਹੜੀ ਇਹ ਕੋਠੀ ਆ ਉਹ ਬਹਿ ਚੁੱਕੀ ਹੈ, ਬੁਰਾ ਹਾਲ ਹੋਇਆ। ਮਦਦ ਕਿਸ ਤਰੀਕੇ
ਪਾਣੀ ਦਾ ਜਿਹੜਾ ਵਹਾਅ ਸੀਗਾ ਉਹ ਇੰਨਾ ਤੇਜ਼ ਸੀ, ਦੇਖੋ ਟਰਾਲੀ ਕਿੰਨੀ ਦੂਰ ਪਈ ਆ। ਉਹਨਾਂ ਦਾ ਜਿੰਨੇ ਟਰੈਕਟਰ ਟਰਾਲੀ ਹੋਰ ਸੰਦ ਸੀਗੇ ਟਰਾਲੀ ਦੇ ਵਿੱਚ, ਇਹ ਵੀ ਸੁਣਨ 'ਚ ਆਇਆ ਵੀ ਟਰਾਲੀ ਦੇ ਵਿੱਚ ਜਿਹੜੇ ਗੱਟੇ ਲੱਦੇ ਹੋਏ ਸੀਗੇ ਆਪਣੇ ਰੇਤੇ ਦੇ ਭਰ ਕੇ ਬੰਨ੍ਹ 'ਤੇ ਲਾਉਣ ਨੂੰ, ਟਰਾਲੀ ਵੀ ਪਲਟੀ ਪਈ ਆ।
ਦੀ ਆਈ ਸਰਕਾਰ ਕਿਸ ਤਰੀਕੇ ਨਾਲ ਨਾਲ ਖੜੀ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਇੱਥੇ ਜਿਹੜੇ ਬਾਈ ਅਮਿਤੋਜ ਮਾਨ ਵੀ ਪਹੁੰਚੇ ਆ, ਅਸੀਂ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਆ ਕੋਠੀ ਦੀ ਤਸਵੀਰ ਦੇਖੀ, ਨੌਜਵਾਨ ਵੀ ਰੋਇਆ ਜਿਹਦੀ ਇਹ ਕੋਠੀ ਸੀ, ਜਿਹਨੇ ਬਾਹਰ ਰਹਿ ਕੇ ਮਿਹਨਤ ਕਰ ਕਰ ਬਣਾਈ, ਮਾਂ ਵੀ ਰੋਈ। ਅੱਜ ਤੁਸੀਂ ਆ ਕੇ ਦੇਖੀ ਹੈ, ਕੀ ਕਹਿੰਦੀ ਹੈ, ਕੀ ਬੋਲਦੀ ਹੈ ਅੱਜ ਇਹ ਕੋਠੀ?
ਵੇਖ ਲਾ ਮਨਿੰਦਰ, ਮੀਂਹ ਪੈ ਰਿਹਾ, ਟਰਾਲੀ ਉਵੇਂ ਉਲਟੀ ਪਈ ਆ, ਇੱਥੋਂ ਚੱਕ ਕੇ ਮਾਰੀ। ਤੇ ਦੁੱਖ ਦੀ ਗੱਲ ਹੈ, ਉਹ ਬੁੜੀਆਂ ਬੈਠੀਆਂ ਘਰ ਦੀਆਂ ਆ ਉਹਦਾ ਮਾਮਾ ਮੁੰਡੇ ਦਾ ਤੇ ਆ ਉਹਦਾ ਭਰਾ ਕਜ਼ਨ ਬ੍ਰਦਰ, ਆ ਖੜੇ ਨੇ।
ਜੀ, ਠੀਕ ਹੈ,
ਕੀ ਇਹ ਕੋਈ ਰੈਸਕਿਊ ਕੀਤਾ ਗਿਆ ਇਹਨਾਂ ਨੂੰ ਔਰ ਕੋਈ ਰਿਲੀਫ ਕੈਂਪ ਬਣਾਇਆ ਗਿਆ ਜਿੱਥੇ ਜਾ ਸਕਦੇ ਨੇ? ਪੈਂਦੇ ਮੀਂਹ 'ਚ ਆ ਇੱਕ ਛੋਟਾ ਜਿਹਾ ਤੂੰ ਕਹਿ ਲਾ ਤਰਪਾਲ ਜੀ ਪਾ ਕੇ ਬੈਠੇ ਨੇ ਵਿਚਾਰੇ। ਕੁਝ ਕੀਤਾ ਹੈ ਔਰ ਇਹ ਹੋਇਆ ਕਿਉਂ ਹੈ? ਆ ਤੂੰ ਵੇਖ ਚੁੱਕਿਆ, ਆਪਾਂ ਵੇਖਿਆ ਸੜਕ ਦੇ ਟੁਕੜੇ ਕਰਤੇ ਆ। ਫੌਜੀ ਆਪਦੇ ਟਰੱਕ ਛੱਡ ਕੇ, ਫੌਜੀ ਟਰੱਕ ਛੱਡ ਕੇ ਭੱਜ ਗਏ ਔਰ ਉੱਥੇ ਆਂਦੇ ਦਰਖਤਾਂ ਨਾਲ ਬਚੇ ਕਈ ਤਾਂ, ਤੇ ਕੁਝ ਕੁ ਰੁੜ ਵੀ ਗਏ। ਇਹ ਕਿਉਂ ਹੋਇਆ? BBMB ਕੀ ਕਰ ਰਿਹਾ ਸੀ? ਇਹ ਇੱਕੇਦਮ ਇੰਨਾ ਪਾਣੀ ਕਿਉਂ
ਕਹਿੰਦੇ ਇੰਨਾ ਖਤਰਨਾਕ ਪਾਣੀ ਦਾ ਵਹਾਅ ਆਇਆ ਕਿ ਜਿਹੜੇ ਫੌਜੀ ਵੀ ਆਪਣੇ ਟਰੱਕ ਛੱਡ ਕੇ ਉੱਥੋਂ ਭੱਜ ਗਏ। ਅਮਿਤੋਜ ਮਾਨ ਬਾਈ ਆ ਦੱਸਦਾ ਸਾਰੀਆਂ ਗੱਲਾਂ ਵੀ ਇੱਦਾਂ ਦਾ ਮਾਹੌਲ ਬਣ ਗਿਆ ਉੱਥੇ, ਫੌਜੀ ਆਪਣੇ ਟਰੱਕ ਛੱਡ ਕੇ ਭੱਜ ਗਏ।
ਛੱਡਿਆ ਗਿਆ? ਸਭ ਤੋਂ ਇਹ ਰਾਵੀ ਆਪਣੇ ਨਾਲ ਆ 2 ਕਿਲੋਮੀਟਰ ਆ ਬੰਨ ਤੋਂ ਪਰਲੇ ਪਾਸੇ ਰਾਵੀ ਹੈ, ਬਾਹਰ ਰਾਵੀ ਹੈ ਇੱਥੇ, ਠੀਕ ਹੈ ਜੀ।
3 ਕਿਲੋਮੀਟਰ ਇੱਥੋਂ ਪਿੱਛੇ ਆ ਰਾਵੀ,
ਆ ਧੋਸੀ ਬੰਨ ਹੈ ਇੱਧਰ ਵੀ ਤੇ ਇੱਧਰ ਵੀ। ਇਹ ਬੰਦੇ ਇੱਥੇ ਇੰਨੀ ਤਕਲੀਫ ਇਸ ਪੂਰੇ ਪਿੰਡ ਨੇ ਕਿਉਂ ਝੱਲੀ? ਕੋਠੀ ਦੀ ਪਹਿਲੀ ਛੱਤ ਤੋਂ ਜਾਲਿਆਂ ਜਿਹਾ ਤੱਕ ਪਾਣੀ ਕਿਉਂ ਆਇਆ? ਹਰ ਪਿੰਡ ਦੇ ਘਰ 'ਚ 8 ਤੋਂ 10 ਫੁੱਟ ਪਾਣੀ ਕਿਉਂ ਵੜ ਗਿਆ? ਪਤਾ ਕਿਉਂ? ਰਾਵੀ ਦੇ ਵਿੱਚ ਜਿਹੜਾ ਉਹਦਾ ਲੈਵਲ ਸੀਗਾ 17 ਤਰੀਕ ਨੂੰ, ਉਹ
ਜਿਹੜਾ ਕੋਠੀ ਦੀ ਪਹਿਲੀ ਛੱਤ ਹੁੰਦੀ ਆ ਆਪਣੇ ਜੰਗਲੇ ਤੱਕ, ਉੱਥੇ ਤੱਕ ਪਾਣੀ ਆ ਗਿਆ ਸੀ। ਆਪਾਂ ਦੇਖ ਲਓ ਛੱਤ ਤਕਰੀਬਨ 12 ਤੋਂ 15 ਫੁੱਟ ਦੇ ਵਿੱਚ ਵਿੱਚ ਪਾਉਂਦੇ ਹਾਂ ਆਪਾਂ ਪਹਿਲੀ ਛੱਤ ਆ ਜਿਹੜੀ, ਉੱਥੇ ਤੱਕ ਦੇਖ ਲਓ ਇੰਨਾ ਉੱਚਾ ਪਾਣੀ ਜਿਹੜਾ ਕੋਠੀ ਨੂੰ ਭਰਤ ਪਾਉਣ ਦੇ ਬਾਵਜੂਦ ਵੀ ਇੱਥੇ ਤੱਕ ਪਾਣੀ ਆ ਚੁੱਕਿਆ ਸੀਗਾ।
521 ਫੁੱਟ ਸੀ, ਜਦ ਕਿ ਉਹ ਬੰਨ ਹੈ ਜਿਹੜਾ ਰਣਜੀਤ ਡੈਮ ਜਿਹਨੂੰ ਕਹਿ ਦਿੰਦੇ ਆਪਾਂ, ਉਹ 5 ਤੋਂ 527 ਫੁੱਟ ਤੋਂ ਅੱਗੇ ਜਾ ਨਹੀਂ ਸਕਦਾ ਉੱਚਾ। 521 ਅਗਸਤ ਚ ਕਿਵੇਂ ਹੋ ਗਿਆ? ਪਹਿਲੀ ਗੱਲ ਇਹ ਹੈ, ਇਹ ਤਾਂ ਮੌਨਸੂਨ ਬਾਕੀ ਹੈ। ਜਿਹੜੇ ਇਹਨਾਂ ਦੇ ਚੀਫ ਇੰਜੀਨੀਅਰ ਰਹੇ ਨੇ, ਹੁਣ ਵੀ ਉਹ ਇੰਟਰਵਿਊਆਂ ਦੇ ਰਹੇ ਨੇ, ਉਹ ਆਂਦੇ ਜੀ ਅਸੀਂ ਸੈਪਟੰਬਰ ਤੋਂ ਪਹਿਲਾਂ ਕਦੇ ਵੀ ਲੈਵਲ ਇੰਨਾ ਉੱਚਾ ਨਹੀਂ ਲਿਜਾਂਦੇ ਸੀ, ਤੇ ਅਗਸਤ ਚ ਕਿਵੇਂ ਹੋ ਗਿਆ? ਇਹ ਸੇਮ ਥਿੰਗ 23 ਚ ਹੋਇਆ ਸੀ, ਇਹ ਪੌਂਗ ਡੈਮ ਚ ਹੋਇਆ ਸੀ।
18,000 ਕਿਊਸਿਕ, 17,000 ਕਿਊਸਿਕ ਔਰ ਅਗਲੇ ਦਿਨ 87,000 ਕਿਊਸਿਕ, ਫਿਰ 1,41,000 ਕਿਊਸਿਕ, ਫਿਰ 1,30,000 ਕਿਊਸਿਕ। ਇਹ ਕਿਵੇਂ ਹੋ ਜਾਂਦਾ ਹੈ? ਔਰ ਜਿਹੜਾ ਬਿਆਸ ਹੈ ਉਹ 90,000 ਕਿਊਸਿਕ ਤੋਂ ਅੱਗੇ ਚੱਲਦਾ ਨਹੀਂਗਾ, ਉੱਥੋਂ ਬਾਅਦ ਫਲੱਡ ਆ ਜਾਂਦਾ ਹੈ।
ਬੱਲਾ।
ਤਾਂ ਇਹ ਫਲੱਡ ਨੂੰ ਛੱਡ ਕਿਉਂ ਰਹੇ ਨੇ? ਇਹ ਆਂਦੇ ਜੀ ਸਾਡੇ ਡੈਮ 'ਚ ਜਗ੍ਹਾ ਨਹੀਂ ਬਚਦੀ, ਆਹੀ ਆਂਦੇ ਆ ਨਾ। ਤਾਂ ਇਹ ਦੱਸਣਗੇ ਉਦੋਂ ਪਹਿਲਾਂ ਡੈਮ ਦੇ ਵਿੱਚ ਜਗ੍ਹਾ ਬਣਾਈ ਕਿਉਂ ਨਹੀਂ ਜਾਂਦੀਗੀ? What's the reason behind? ਜਦੋਂ ਕਿ ਮੌਨਸੂਨ ਸਪਟੰਬਰ ਤੱਕ ਹੈ, ਤੁਸੀਂ ਸਪਟੰਬਰ 'ਚ ਭਰ ਸਕਦੇ ਹੋ ਔਰ ਹਮੇਸ਼ਾ ਪਹਿਲਾਂ ਭਰਦੇ ਰਹੇ ਹੈ, ਹੁਣ ਕਿਉਂ ਨਹੀਂ ਹੋ ਰਿਹਾ ਉਹ? ਹੁਣ ਅਗਸਤ ਦੇ ਵਿੱਚ ਕਿਉਂ ਭਰਿਆ ਜਾ ਰਿਹਾ ਔਰ ਫਿਰ ਇਕੱਠਾ ਹੀ ਛੱਡ ਦਿੱਤਾ ਜਾ ਰਿਹਾ? ਜਦੋਂ ਇਕੱਠਾ ਛੱਡਦੇ ਆ ਫਿਰ ਪਤਾ ਕੀ ਹੁੰਦਾ? ਉਹ ਬੰਨ ਇਹ ਆਂਦੇ ਅਸੀਂ ਸਾਰਾ ਪਿੰਡ ਲੱਗੇ ਹੋਏ ਸੀ। 26 ਤਰੀਕ, ਕਿਹੜੀ ਤਰੀਕ ਹੈ? 26 26 ਤਰੀਕ ਦੀ ਰਾਤ ਨੂੰ ਇਹ ਸਾਰਾ ਪਿੰਡ ਲੱਗਿਆ ਹੋਇਆ ਸੀ ਉਹਨੂੰ ਬੰਨਣ ਤੇ।
ਤਰੀਕ ਨੂੰ ਰਾਤ,
ਆਹ ਕੋਠੀ ਵਾਲੇ ਵੀ ਵਿਚਾਰੇ ਟਰਾਲੀ ਤੇ ਉੱਤੇ ਬੋਰੀਆਂ ਸਿੱਟ ਰਹੇ ਸੀ, ਉੱਥੇ ਟੁੱਟਿਆ।
26 ਤਰੀਕ ਦੀ ਰਾਤ ਨੂੰ।
ਔਰ ਵੇਖ ਹਾਸੇ ਵਾਲੀ ਗੱਲ ਕਹਿ ਲੈ ਜਾਂ ਦੁੱਖ ਵਾਲੀ ਗੱਲ, ਜਦੋਂ ਟੁੱਟਿਆ ਦੋ ਜੇਸੀਬੀ ਖੜੀਆਂ ਸੀ ਲੈ ਕੇ ਆਏ, ਉਹਨਾਂ 'ਚ ਪੈਟਰੋਲ ਹੀ ਨਹੀਂ ਸੀ। ਜਿਹੜੀ ਐਨਡੀਆਰਐਫ ਦੀਆਂ ਟੀਮਾਂ ਆਈਆਂ ਉਹਨਾਂ ਕੋਲੇ ਆਂਦੇ ਸਾਡੇ ਕੋਲੇ ਪੈਟਰੋਲ ਹੀ ਹੈ ਨਹੀਂ, ਬਚਾ ਨਹੀਂ ਸਕਦੇ। ਤੇ ਜਦੋਂ ਇਹ ਛੁੱਟਿਆ ਪਾਣੀ ਇੱਥੋਂ ਇੱਕ ਘੰਟੇ 'ਚ ਆ ਜਾਲੇ ਦੇ ਬਰਾਬਰ
ਜਦੋਂ NDRF ਦੀ ਟੀਮ ਬਚਾਉਣ ਲਈ ਆਈ, ਉਹਨਾਂ ਦੀਆਂ JCBਆਂ ਦੇ ਵਿੱਚ ਪੈਟਰੋਲ ਹੀ ਹੈ ਨਹੀਂ ਸੀ। ਬੜੀ ਹੈਰਾਨੀ ਦੀ ਗੱਲ ਆ ਕਿ ਸਾਡੀ ਸਰਕਾਰ ਆ ਜਿਹੜੀ, ਉਹਦੇ ਇੰਨੇ ਮਾੜੇ ਹਾਲਾਤ ਆ ਕਿ NDRF ਦੀ ਜਿਹੜੀ ਟੀਮ ਆਈ ਆ, ਉਹ ਆਪਣੇ ਵਹੀਕਲਾਂ ਦੇ ਵਿੱਚ ਤੇਲ ਨਹੀਂ ਪਵਾ ਸਕਦੇ। ਫਿਰ ਇਹਨਾਂ ਨੇ ਕਿਸੇ ਦੇ ਘਰੋਂ ਤੇਲ ਲੈ ਲੈ ਕੇ ਫਿਰ ਆਪਣਾ ਕੰਮ ਸਾਰਿਆ।
ਪਾਣੀ ਪਹੁੰਚ ਗਿਆ। ਜਿੰਨੇ ਬੰਦੇ ਸੀ ਆ ਧੋਸੀ ਬੰਨ ਤੇ ਚੜ੍ਹ ਕੇ ਜਾਨ ਬਚਾਈ, ਤੇ ਜਿੰਨੇ ਪਿੰਡ 'ਚ ਸੀਗੇ ਬੁੜੀਆਂ ਬੱਚੇ ਉਹ ਛੱਤਾਂ ਤੇ ਚੜ੍ਹੇ। 10-10 12-12 ਫੁੱਟ ਪਾਣੀ, ਉਹ ਫਰਿੱਜ ਦੂਰ ਪਏ ਨੇ। ਕੋਠੀ ਇੱਕ ਪਰਲੇ ਪਾਸੇ ਵੀ ਸੀ, ਉਹ ਸਾਫ਼ ਹੀ ਹੋ ਗਈ। ਆ ਜਿੰਨੀ ਕੋਠੀ ਇੱਧਰ ਹੈ ਨਾ, ਇੰਨੀ ਪਰਲੇ ਪਾਸੇ ਸੀ, ਉਹ ਸਾਫ਼ ਹੀ ਹੋ ਗਈ, ਲੈ ਗਿਆ ਪਾਣੀ ਰੋੜ ਕੇ।
ਉਹ ਦਿਖਾਈ ਨਹੀਂ ਦਿੰਦਾ।
ਆ ਸੜਕ ਦੇ ਵੇਲਾ ਟੁਕੜੇ ਕਰਤੇ। ਇਹ ਤਾਂ ਮਨਿੰਦਰ ਬਦਕਿਸਮਤੀ ਕਹਿ ਲਾ, ਮਤਲਬ ਵੀ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦੀ ਖੁਸ਼ਕਿਸਮਤੀ ਕਿ ਉਹ ਟੁੱਟ ਗਿਆ ਬੰਨ ਉੱਥੋਂ, ਉਹ ਸਾਹਮਣੇ ਨਜ਼ਰ ਆ ਰਿਹਾ। ਇਹਨੇ ਪਾਣੀ ਘਟਾਤਾ, ਵਰਨਾ ਤਾਂ ਇਹਨਾਂ। ਔਰ ਸੈਕਿੰਡ 2 ਦਿਨ ਤੱਕ ਜਿਹੜਾ ਜਿੱਥੇ ਫਸ ਗਿਆ ਇੱਕ ਦੂਜੇ ਦਾ ਮੂੰਹ ਨਹੀਂ ਵੇਖ ਪਾਏ। ਤੇ ਕਿਹੜਾ ਰਿਲੀਫ ਕੈਂਪ ਵਾਲਾ ਆਇਆ, ਕਿਹੜਾ ਇਹਨਾਂ ਦੀ ਸਹਾਇਤਾ ਕਰਨ ਆਇਆ, ਕਿਹੜੀ ਰਿਲੀਫ ਟੀਮ ਸੀਗੀ ਸਰਕਾਰ ਦੀ ਉਦੋਂ ਦੀ ਛੱਡ, ਹੁਣ ਕਿਹੜਾ ਹੈ? ਆ ਪੈਂਦੇ ਮੀਂਹ 'ਚ ਖੜੇ ਆ ਆਪਾਂ, ਆਪਾਂ ਨੂੰ ਤਾਂ ਛੱਡ ਚੱਲ ਚਲੇ ਜਾਵਾਂਗੇ, ਆ ਬੁੜੀਆਂ ਕਿੱਥੇ ਜਾਣਗੀਆਂ ਵਿਚਾਰੀਆਂ?
ਭਾਜੀ ਇੱਥੇ ਹੈਲੀਕਾਪਟਰ ਲੰਘਦੇ, ਉਹਨਾਂ ਨੂੰ ਆਵਾਜ਼ਾਂ ਮਾਰੀ ਦੀਆਂ, ਕਿਸੇ ਨੇ ਨਹੀਂ ਸੁਣਿਆ।
ਕਿਵੇਂ?
ਉਰੇ ਆ, ਇੱਥੇ ਆ ਕੇ ਬੋਲ, ਇੱਥੇ ਆ ਕੇ।
ਕਿਵੇਂ ਕਿਵੇਂ ਕਿਵੇਂ?
ਇੱਥੋਂ ਦੀ ਉੱਤੋਂ ਦੀ ਹੈਲੀਕਾਪਟਰ ਲੰਘਦੇ ਸੀ, ਉਹਨਾਂ ਸਾਡੀ ਕਿਸੇ ਦੀ ਗੱਲ ਨਹੀਂ ਸੁਣੀ।
ਹਾਂ ਹਾਂ
ਆਪਣੇ ਉਹਨਾਂ ਦੇ ਆਰਮੀ ਦੇ ਉੱਥੇ ਬਾਹਰ ਬੰਦੇ ਫਸੇ ਸੀ, ਉਹਨਾਂ ਨੂੰ ਉਹਨਾਂ ਨੇ ਚੜ੍ਹਾ ਲਿਆ ਤੇ ਬਾਕੀ ਬੰਦੇ ਇੱਥੇ ਪਿੰਡ ਵਾਲਾ ਸਾਰੇ ਇੱਥੇ ਪਿੰਡ ਹੀ, ਜਿੰਨੇ ਪਿੰਡ ਰਹਿ ਗਏ ਉਹ ਪਿੰਡ ਰਹਿ ਗਏ, ਜਿਹੜੇ ਬਾਕੀ ਦੇ ਇੱਧਰ ਹੀ ਉਹ ਇੱਧਰ ਰਹਿ ਗਏ।
ਹਾਂ। ਹੂੰ
2 ਦਿਨ ਤੱਕ ਕਿਸੇ ਨੇ ਵੇਖਿਆ ਨਹੀਂ ਇੱਕ ਦੂਜੇ ਨਾਲ।
ਹਾਂ।
NDR ਦੀ ਟੀਮ ਆਈ, ਉਹਨਾਂ ਕੋਲ ਭਾਜੀ ਮੈਂ ਪਿੰਡੋਂ ਪਿੱਛੋਂ ਰਾਸ਼ਨ ਲੈ ਕੇ ਆਇਆ।
ਫੇਰ
ਹੂੰ
ਮੈਂ ਕਿਹਾ ਵੀ ਸਾਨੂੰ ਉੱਥੇ ਤੁਸੀਂ ਤੱਕ ਪਹੁੰਚਾ ਦਿਓ, ਇੱਥੇ ਨਹੀਂ ਹੀ ਰਸਤਾ ਉੱਦਣ ਹੈਗਾ ਭਾਜੀ। ਡੰਗਰ ਇੱਥੇ ਭੁੱਖੇ ਤਿਹਾਏ ਬੱਝੇ, ਮਤਲਬ ਬੰਦੇ ਇੱਥੇ, ਇਹ ਬੰਦਿਆਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। ਜੇ ਹੈਲਪ ਭਾਜੀ ਕੀਤੀ ਆ, ਉਹ ਪਿੱਛੇ ਅਸੀਂ ਇੱਕ ਪਿੰਡ ਚੱਲ ਗਏ ਇੱਧਰ, ਪਤਾ ਨਹੀਂ ਕੀ ਹੈ, ਧਰਮਾਬਾਦ ਉੱਧਰ ਧਰਮਕੋਟ, ਹਾਂਜੀ ਧਰਮਕੋਟ 'ਚੋਂ ਭਾਜੀ ਉੱਥੋਂ ਅਸੀਂ ਜ਼ਿਮੀਂਦਾਰਾਂ ਦੇ ਘਰਾਂ 'ਚੋਂ ਨਾਲੀਆਂ ਲਾ ਲਾ ਕੇ ਤੇਲ ਦੀਆਂ ਪੈਟਰੋਲ ਉਹਨਾਂ ਕੋਲ ਕੱਢ ਕੇ ਪਾਇਆ।
ਧਰਮਕੋਟ। ਹਾਂ। ਹੂੰ
ਉਹਨਾਂ ਕੋਲ ਪੈਟਰੋਲ ਹੀ ਨਹੀਂ ਹੈਗਾ,
ਮਤਲਬ ਮਦਦ ਕਰਨ ਆਈ NDRF ਦੀ ਟੀਮ ਕੋਲੇ ਪੈਟਰੋਲ ਵੀ ਹੈ ਨਹੀਂ ਸੀ।
ਪੈਟਰੋਲ ਵੀ ਹੈ ਨਹੀਂ ਜੀ।
ਹੂੰ
ਜੇ ਉਹ ਇੱਥੇ ਤੱਕ ਆ ਗਏ, ਉਸ ਦਿਨ ਆਹ ਕੋਠੀ ਖਲੋਤੀ ਸੀ, ਮੇਰੇ ਮਾਮਾ ਜੀ ਦਾ ਮੁੰਡਾ, ਮਾਮਾ
ਹੂੰ
ਨਾਕਾਮ ਟੀਮ ਹੈ NDRF ਦੀ।
ਜੀ ਆ ਮੇਰੇ ਅਜੇਪਾਲ ਨੇ ਇਹ ਗੱਲ ਕਹੀ ਵੀ ਮੇਰੇ ਅੰਦਰੋਂ ਡਾਕੂਮੈਂਟ ਹੀ ਕਢਾ ਦਿਓ ਬਸ ਉਦਣ, ਕਿਉਂਕਿ ਉਦੋਂ ਇੱਥੇ ਹਾਲਾਂ ਤੱਕ ਇੰਨਾ ਵੀ ਸੀ ਵੀ ਕੋਠੀ ਪੂਰੀ ਸਹੀ ਸਲਾਮਤ ਖਲੋਤੀ ਸੀ, ਅੰਦਰੋਂ ਸਾਡਾ ਸਮਾਨ ਨਿਕਲ ਵੀ ਸਕਦਾ ਸੀ।
ਹੂੰ ਹੂੰ
ਸਮਾਨ ਨੂੰ ਤੇ ਅਸੀਂ ਚਲੋ ਕਹਿੰਦੇ ਨਹੀਂ, ਜਿੱਥੇ ਇੰਨਾ ਰੁੜ ਗਿਆ ਵਾ, ਅਸੀਂ ਆਨੇ ਹਾਂ ਆਪਣੇ ਡਾਕੂਮੈਂਟ ਨਿਕਲ ਜਾਣ, ਮੁੰਡਾ ਕੱਲ੍ਹ ਨੂੰ ਜੋ ਵੀ ਆ ਉਹ ਆਪਣੀ ਲਾਈਫ ਸੈੱਟ ਕਰ।
ਉਹ ਵੀ ਨਹੀਂ ਨਿਕਲੇ,
ਭਾਜੀ ਨਿਕਲੇ ਹੀ ਨਹੀਂ ਆ।
ਇਹ ਡਾਕੂਮੈਂਟ ਵੀ ਰੁੜ ਗਏ ਹੈ।
ਉਹਦਾ ਪਾਸਪੋਰਟ ਹੀ ਹਾਂਜੀ ਅੰਦਰ ਜੋ ਕੁਝ ਵੀ ਸੀ
ਹੂੰ
ਕੋਈ ਸੋਨਾ ਵੋਨਾ ਸਭ ਗਿਆ, ਕੱਖ ਨਹੀਂ, ਕੁਛ ਵੀ ਨਹੀਂ ਕੱਢ ਪਾਏ।
ਡਾਕੂਮੈਂਟ ਵੀ ਭਾਜੀ ਸੋਹਣਾ ਸੀ ਉਹਨਾਂ ਦਾ ਅੰਦਰ, ਮਤਲਬ ਕਾਫੀ ਜ਼ਿਆਦਾ ਬ੍ਰਦਰ ਨੇ ਬਾਹਰੋਂ ਆਉਣਾ ਸੀ ਇਟਲੀ ਤੋਂ।
ਹੂੰ
ਭਾਜੀ ਤੁਹਾਨੂੰ ਪਤਾ ਹੀ ਹੈ, ਜਿਵੇਂ ਤੁਹਾਨੂੰ ਦੱਸਿਆ ਵਾ 9 ਸਾਲ ਬਾਅਦ ਉਹਨੇ ਚੈਨ ਚੂਨ ਉਹਦੇ ਵਾਸਤੇ ਬਣਾਈ ਸੀ, ਉਹਦਾ ਅਜੇਪਾਲ ਦਾ ਆਪਣਾ ਹੀ ਸੋਨਾ ਜੋ ਵੀ ਆ, ਉਹ ਭਾਜੀ ਸਾਡੀਆਂ ਅੱਖਾਂ ਦੇ ਸਾਹਮਣੇ ਪਰਲੇ ਪਾਸਿਓਂ ਪੋਰਸ਼ਨ ਢੱਠਿਆ, ਸਿੱਧਾ ਆ ਕੇ ਇੱਥੇ ਸਾਡੇ ਸਾਹਮਣੇ ਬਾਰੀਆਂ ਡੁੱਬੀਆਂ ਨੇ।
9 ਸਾਲ ਦੀ ਮਿਹਨਤ ਸੀ ਜਿਹੜੀ ਕੋਠੀ ਸੀ।
ਅਸੀਂ ਭਾਜੀ ਬੇਵੱਸ ਹਾਂ, ਉੱਥੋਂ ਅਸੀਂ ਫੜ ਵੀ ਨਹੀਂ ਆ ਕੇ ਸਕਦੇ ਵੀ ਅਸੀਂ ਫੜ ਹੀ ਲਈਏ। NDR team ਅਸੀਂ ਇੱਥੇ ਕੀ ਕਰਦੇ, ਅਸੀਂ ਪਿਛਲੇ ਪਾਸੇ ਭੱਜ ਗਏ ਵੀ ਸਾਡਾ ਜਾ ਕੇ ਸਾਡਾ ਸਮਾਨ ਹੀ ਰੁੜਦਾ ਜਾਂਦਾ, ਸਾਨੂੰ ਸਮਾਨ ਹੀ ਫੜਾ ਦਿਓ।
ਹੂੰ
ਭਾਜੀ ਕਿਸੇ ਬੰਦੇ ਨੇ ਸਾਡੀ ਬਾਤ ਨਹੀਂ ਪੁੱਛੀ ਇੱਥੇ।
ਹੂੰ
ਉਹ ਅਜੇ ਵੀ ਉਹ ਵੇਖੋ ਸਾਹਮਣੇ ਉੱਥੇ ਫਰਿੱਜਾਂ ਅੜੀਆਂ ਪਈਆਂ ਨੇ, ਪਤਾ ਨਹੀਂ ਉਹ ਹੁਣ ਸਾਨੂੰ ਵੀ ਕੀ ਚੀਜ਼ ਆ ਕੀ ਨਹੀਂ।
ਫੇਰ
ਭਾਜੀ ਇੱਥੇ ਪਤਾ ਹੀ ਨਹੀਂ ਪਾਣੀ 10 ਫੁੱਟ ਆ ਕਿ 15 ਵਾ ਕਿ ਕਿੰਨਾ ਵਾ, 20 ਫੁੱਟ ਆ।
ਕੋਈ ਪਤਾ ਨਹੀਂ।
ਪਰ ਇੱਥੇ ਭਾਜੀ ਕੋਈ ਪਤਾ ਹੀ ਨਹੀਂ, ਇੱਥੇ ਤੇ ਇੰਨਾ ਕੁ ਜ਼ਿਆਦਾ ਪਾਣੀ ਚੱਲਦਾ ਸੀ ਨਾ ਜਿੱਦਾਂ ਹਿਸਾਬ ਨਹੀਂ ਕੋਈ।
ਹੂੰ
ਧਾਰੀਵਾਲ ਸਾਹਿਬ ਦੇ ਬੇਟੇ ਨੂੰ ਇਹਨਾਂ ਨੇ ਫੋਨ ਤੇ ਕਿਹਾ, ਧਾਰੀਵਾਲ ਸਾਹਿਬ ਦੇ ਬੇਟੇ ਨੂੰ ਇਹਨਾਂ ਨੇ ਫੋਨ ਤੇ ਕਿਹਾ ਵੀ ਸਾਡਾ ਸਮਾਨ ਕਢਾ ਦਿਓ, ਤੇ ਜੋ ਜਵਾਬ ਦਿੱਤਾ ਇਹਨਾਂ ਦੇ ਜ਼ੁਬਾਨੀ ਸੁਣ ਲਓ ਵੀ ਫੋਨ ਤੇ ਕੀ ਜਵਾਬ ਮਿਲਿਆ ਇਹਨਾਂ ਨੂੰ।
ਕਿਵੇਂ? ਤੁਸੀਂ ਫੋਨ ਕੀਤਾ ਸੀ?
ਧਾਲੀਵਾਲਾ ਜਿਹੜਾ ਮਿਨਿਸਟਰ ਸੀ।
ਨਹੀਂ ਨਹੀਂ, ਮੇਰੇ ਮਾਮੀ ਜੀ ਨੇ
ਨਹੀਂ, ਆਪਣਾ ਘਰ ਮਾਮੀ
ਮਾਮੀ ਨੇ ਕੀਤਾ ਸੀ।
ਕੀਤਾ ਫੋਨ, ਉਹ ਉਹਨਾਂ ਨੂੰ ਅਸੀਂ
ਹਾਂ, ਅੱਛਾ, ਕੀ ਕਹਿੰਦੇ ਤੁਸੀਂ ਫੋਨ ਕੀਤਾ ਉਹਨਾਂ ਨੇ?
ਉਹ ਅੱਗੋਂ ਕਿਹਾ ਜੀ ਮੁੜ ਕੇ ਤੁਹਾਡਾ ਵੀ ਅਸੀਂ ਪਿੰਡ ਨੂੰ ਕਿੱਦਾਂ ਸਾਂਭੀ, ਤੁਹਾਡਾ ਪਿੰਡ ਨੂੰ ਸਾਂਭਾਂਗੇ ਤੇ ਤੁਹਾਡਾ ਸਮਾਨ ਨੂੰ ਸਾਂਭੀ ਅਸੀਂ।
ਹੂੰ
ਭਾਜੀ 2 ਦਿਨ ਉਹਨਾਂ ਨੇ ਲਾਰਾ ਲਾ ਕੇ ਰੱਖਿਆ ਵਾ।
ਤੇ ਅਸੀਂ ਨਹੀਂ ਤੁਹਾਡਾ ਲਾਰਾ ਲਾ ਕੇ ਰੱਖਿਆ।
ਹਾਂ।
ਪਹਿਲਾਂ ਉਹਨਾਂ ਨੇ ਸਾਨੂੰ ਕਿਹਾ ਕੋਈ ਗੱਲ ਨਹੀਂ ਤੁਹਾਡਾ ਸਮਾਨ ਕਢਾ ਦਿੰਦੇ ਆ ਮਾਤਾ ਜੀ, ਕਢਾ ਦਿੰਦੇ ਆ।
ਲੈ ਦੱਸ, MLA ਦਾ ਮੁੰਡਾ ਕਹਿੰਦਾ ਤੁਹਾਨੂੰ ਸਾਂਭਾਂਗੇ ਜਾਂ ਤੁਹਾਡੇ ਪਿੰਡ ਨੂੰ ਸਾਂਭਾਂਗੇ।
ਮਾਮਾ ਜੀ ਦਾ ਬੇਟਾ ਇਟਲੀ ਆ ਬਾਹਰ, ਉਹ ਇਟਲੀ ਤੋਂ ਫੋਨ ਕਰਨ ਡਿਆ ਵਾ ਵੀ ਭਾਜੀ ਸਾਡਾ ਅੰਦਰੋਂ ਸਮਾਨ ਹੀ ਕਢਾ ਦਿਓ।
ਹੂੰ
ਉਹ ਉਹਨਾਂ ਨੇ ਪਹਿਲਾਂ ਕਿਹਾ ਵੀ ਕੋਈ ਗੱਲ ਨਹੀਂ ਕਢਾ ਦਾਂਗੇ। ਬਾਅਦ ਦੇ ਵਿੱਚ ਧਾਰੀਵਾਲ ਦੇ ਸਾਹਿਬ ਦੇ ਬੇਟਾ ਜੀ ਕਹਿੰਦੇ ਆ ਵੀ ਅਸੀਂ ਤੁਹਾਡਾ ਸਮਾਨ ਦਾ ਠੇਕਾ ਲਿਆ ਏ, ਅਸੀਂ ਉਹ ਮਤਲਬ ਅਸੀਂ ਲੋਕਾਂ ਦੀ ਜਾਨਾਂ ਬਚਾਈਏ ਕਿ ਸਮਾਨ ਬਚਾਈਏ?
ਹੂੰ
ਭਾਜੀ ਜੇ ਜਾਨਾਂ ਹੀ ਬਚਾਉਣੀਆਂ ਸੀ ਤੇ ਲੋਕੀ ਉੱਥੇ ਦਰਖਤਾਂ ਤੇ ਚੜ੍ਹੇ ਰੁੜ ਗਏ, ਉਹਨਾਂ ਦੀਆਂ ਜਾਨਾਂ ਬਚਾ ਦਿੰਦੇ ਫਿਰ।
ਹੂੰ
ਜਾਨਾਂ ਤੇ ਕਿਸੇ ਦੀਆਂ ਤੇ ਬਚਾ ਦਿੰਦੇ ਜੇ ਸਮਾਨ ਨਹੀਂ ਕਢਾਉਣਾ ਤੇ।
ਹੂੰ
ਇੱਕ NDRF ਦੀ ਟੀਮ ਆਉਂਦੀ ਤੇ ਉਹਨਾਂ ਕੋਲੇ ਡੀਜ਼ਲ ਜਾਂ ਪੈਟਰੋਲ ਹੈ ਨਹੀਂਗਾ, ਇਹਨਾਂ ਤੋਂ ਮੰਗਣ।
ਭਾਜੀ, ਸਾਡੇ ਸਾਹਮਣੇ ਲਾਸ਼ਾਂ ਰੁੜਦੀਆਂ ਗਈਆਂ ਜੀ।
ਲਾਸ਼ਾਂ ਰੁੜਦੀਆਂ।
ਲਾਸ਼ਾਂ ਆ ਭਾਜੀ, ਪਿਛਲੇ ਇੱਥੇ ਪਿੰਡ ਕੱਲ ਲਾਸ਼ ਲੱਭੀ ਆ ਜੀ।
ਕੱਲ ਲਾਸ਼ ਲੱਭੀ?
ਹਾਂਜੀ, ਤੇ ਲਾਸ਼ਾਂ ਸਾਡੇ ਸਾਹਮਣੇ ਜੀ ਰੁੜਦੀਆਂ ਗਈਆਂ, ਪਤਾ ਹੀ ਨਹੀਂ ਕਿੰਨੇ ਕ ਬੰਦਿਆਂ ਦਾ ਕੀ ਹੋ ਗਿਆ, ਕੀ ਨਹੀਂ ਹੋ ਗਿਆ ਜੀ।
ਹੁਣ ਯਾਰ ਇੱਕ ਦੇਖ, ਆ ਟਰੱਕ ਪਏ ਨੇ ਇੱਥੇ ਮਿਲਟਰੀ ਵਾਲਿਆਂ ਦੇ। ਆਪਾਂ ਮਨਿੰਦਰ ਆਏ ਆ, ਇੰਨੀ ਦੂਰੋਂ ਆਏ ਆ, ਕਿਤੇ ਰਾਹ 'ਚ ਕੋਈ ਰਿਲੀਫ ਟੀਮ ਵੇਖੀ ਹੈ ਤੂੰ? ਔਰ ਦੇਖ ਦੁੱਖ ਜਿਹੜਾ ਹੁੰਦਾ ਹੈ, ਮੈਂ ਰਮਦਾਸ ਵਾਲੀ ਸੜਕ ਤੇ ਆਇਆ ਨਾ ਤਾਂ ਅਸੀਂ ਇਕੱਠੇ ਸੀ। ਸੱਚੀ ਮੈਂ ਪਹਿਲਾਂ ਅਸੀਂ ਗੱਲਾਂ ਕਰ ਰਹੇ ਸੀ ਗੱਡੀ 'ਚ ਬੈਠੇ, ਮੈਥੋਂ ਗੱਲ ਨਹੀਂ ਹੋਈ। ਪਤਾ ਕਿਉਂ? ਤੂੰ ਵੇਖਿਆ ਸੀ ਕਿ ਜਿਹੜੇ ਬੰਦੇ ਆਸੇ-ਪਾਸੇ ਖੜੇ ਆ ਸੜਕਾਂ ਤੇ, ਉਹ ਝਾਕ ਕਿਵੇਂ ਰਹੇ ਆ, ਉਹਨਾਂ ਦੀਆਂ ਅੱਖਾਂ 'ਚ ਕੀ ਹੈ ਕਿ ਕੁਝ ਹੈਗਾ ਇਹਨਾਂ ਕੋਲੇ, ਕੀ ਦੇ ਕੇ ਜਾਣਗੇ।
ਕੀ ਦੇ ਕੇ ਜਾਣਗੇ,
ਇਹ ਅੱਖਾਂ ਦੀ ਜਿਹੜੀ ਉਹ ਉਹਨਾਂ 'ਚ ਚਮਕ ਆ ਜਾਂਦੀ ਸੀ ਗੱਡੀ ਵੇਖ ਕੇ। ਇੰਨਾ ਬੁਰਾ ਹਾਲ ਕਿਤੇ ਪੰਜਾਬੀ ਅਸੀਂ ਆਣੇ, ਸਾਡਾ ਕੋਈ ਮੁੰਡਾ ਕੋਈ ਭੀਖ ਨਹੀਂ ਮੰਗ ਸਕਦਾ ਆਣੇ। ਅੱਜ ਸਾਰਾ ਇਲਾਕਾ ਇਸ ਤਰ੍ਹਾਂ ਦਾ ਕਿਹਨੇ ਬਣਾਤਾ ਹੈ? ਜਦੋਂ ਇਹਨਾਂ ਦੇ ਢਿੱਡ 'ਚ ਕੁਝ ਗਿਆ ਹੀ ਨਹੀਂ, ਇਹਨਾਂ ਦੇ ਬੱਚੇ ਭੁੱਖੇ ਮਰੀ ਜਾਂਦੇ ਨੇ ਤੇ ਵਿਚਾਰੇ ਨਾ ਮੰਗਣ ਆ ਕੇ। ਯਾਰ ਦੀਦਾ ਕੁਛ? ਇਹ ਆਂਦੇ ਝੋਨਾ ਛੱਡੋ, ਕਣਕ ਨਹੀਂ ਬੀਜ ਸਕਣੀ, ਗੋਡਾ ਗੋਡੇ ਰੇਤਾ ਚੜ ਗਿਆ ਤੇ ਉੱਤੋਂ ਡੈਮਾਂ ਦਾ ਲੈਵਲ ਕੀ ਹੈ, ਉਹ ਘਟੂਗਾ ਕਿਵੇਂ? ਆਹ ਤਾਂ ਮੀਂਹ ਤਾਂ ਪੈ ਹੀ ਰਿਹਾ। ਪਰ ਜੇ ਡੈਮ ਤੋਂ ਮੈਂ ਇੱਕ ਪੁੱਛਦਾ ਮਨਿੰਦਰ, ਜੇ ਮੀਂਹਾਂ ਨੇ ਖਰਾਬ ਕੀਤਾ ਤਾਂ ਬਾਕੀ ਪੰਜਾਬ ਡੁੱਬ ਗਿਆ ਸਾਰਾ? ਹਲੇ ਝੋਨੇ ਨਹੀਂ ਡੁੱਬੇਗੇ, ਮੇਰੇ ਪਿੰਡਾਂ ਵਾਲ ਹਜੇ ਹੈਗੇ ਨੇ। ਇਹ ਡੁਬੋਏ ਆ ਇਹਨਾਂ ਡੈਮਾਂ ਦੀ ਮੈਨੇਜਮੈਂਟ ਨੇ। ਇਹ ਮੈਨ ਮੇਡ ਡਿਜ਼ਾਸਟਰ ਹੈ, ਇਹ ਸਿਰਫ ਕੁਦਰਤਨ ਨਹੀਂਗਾ। ਇਹ ਕਿਹਨੇ ਕੀਤਾ ਹੈ? ਸਾਡੇ ਬੰਦੇ ਭਿਖਾਰੀਆਂ ਵਰਗੇ ਕਿਹਨੇ ਬਣਾਏ ਆ? ਕਿਉਂ ਆਪਾਂ ਰੌਲਾ ਪਾਉਣੇ ਕਿ ਆ ਡੈਮਾਂ ਤੇ ਸਾਡਾ ਕੰਟਰੋਲ ਹੋਵੇ? ਜਿਹੜਾ ਬੰਦਾ ਪਾਣੀ ਛੱਡੇ ਜਾਂ ਜਿਹੜਾ ਲੈਵਲ ਵਧਾਵੇ, ਉਹਨੂੰ ਖਿਆਲ ਹੋਵੇ ਕਿ ਮੇਰੇ ਪੰਜਾਬ ਵਾਲੇ ਮਰ ਜਾਣਗੇ। ਕਿਹਨੇ ਮਦਦ ਕੀਤੀ ਇਹਨਾਂ ਵਿਚਾਰਿਆਂ ਦੀ? ਫਾਈਨਲੀ ਇੱਕ ਪੰਜਾਬੀਆਂ ਨਹੀਂ ਨਾ। ਅੱਜ ਕੌਣ ਤੁਰਿਆ ਫਿਰਦਾ? ਆਪਾਂ ਹੀ ਤੁਰੇ ਫਿਰਦੇ ਆਂ। ਉਹ ਟਰਾਲੀਆਂ ਆਉਂਦੀਆਂ ਵੇਖੀ ਹੋਣਾ ਕੋਈ ਵੀ। ਸਰ ਮੈਨੂੰ ਦੱਸ, ਰਿਲੀਫ ਕੈਂਪ ਹੈਗਾ ਕਿਤੇ ਕਿ ਇਹਨਾਂ ਇੱਥੋਂ ਲਿਜਾਣ ਇਹਨਾਂ ਨੂੰ ਤੇ ਉੱਥੇ ਠਹਿਰਾ ਦੇਣ, ਜਾਂ ਇਹਨੂੰ ਮੁੱਖ ਮੰਤਰੀ ਦੇ ਹੈਲੀਕਾਪਟਰ 'ਚ ਵਾੜ ਦੇਣ ਇਹਨਾਂ ਨੂੰ? ਸੁਣਿਆ ਅੱਜ ਕੀ ਹੋਇਆ? ਐਂ ਹੀ ਸੀਗਾ, ਟੈਂਟ ਜਿਹਾ ਬਣਾਇਆ ਹੋਇਆ ਸੀ, ਉੱਤੇ ਟੀਨ ਰੱਖੀ ਸੀ ਤੇ ਆਂਦੇ ਉਹ ਹੈਲੀਕਾਪਟਰ ਆਇਆ, ਉਹਨੇ ਉੱਤੋਂ ਖਾਣਾ ਸਿੱਟਿਆ, ਉਹ ਟੀਨ ਜੀ ਟੁੱਟੀ ਤੇ ਥੱਲੇ ਜਾ ਪਿਆ। ਜੇ ਕੋਈ ਬੰਦਾ ਬੈਠਾ ਹੁੰਦਾ ਉਹ ਵੀ ਮਾਰ ਦੇਣਾ ਸੀ।
ਭਾਜੀ, ਉਹ ਵੀ ਪਾਣੀ 'ਚ ਹੀ ਸੁੱਟ ਗਏ ਆ ਜੀ, ਉਹ ਵੀ ਪਾਣੀ 'ਚ ਹੀ ਸੁੱਟ ਗਏ ਆ। ਜਿਹੜਾ ਰਾਸ਼ਨ ਆਇਆ ਨਾ, ਉਹ ਵੀ ਕਿਸੇ ਦੇ ਘਰ ਥੋੜਾ ਹੀ ਪੁੱਜਿਆ ਵਾ, ਉਹ ਵੀ ਪਾਣੀ 'ਚ ਹੀ ਸੁੱਟ ਗਏ ਜੀ।
ਪਾਣੀ ਸੁੱਟ
ਉਹ ਐਡੀ ਉਚਾਈ ਤੋਂ ਸੁੱਟਣ ਦੇ ਆ ਲਫਾਫਾ, ਲਫਾਫੇ 'ਚ ਬੱਧਾ, ਉਹ ਤੇ ਜਦੋਂ ਥੱਲੇ ਡਿੱਗਦਾ ਸੀ ਉਦੋਂ ਹੀ ਸਾਰਾ ਖਿੱਲਰ ਗਿਆ ਜੀ।
ਭਾਜੀ, ਪ੍ਰਸ਼ਾਸਨ ਆਉਂਦਾ ਰਿਹਾ ਪਾਣੀ ਇੱਥੇ ਮੇਰੇ ਕੋਲ, ਮੈਂ ਕਿਹਾ ਮੇਰੇ ਡਾਕੂਮੈਂਟ ਕਢਾ ਦਿਓ।
ਇਹ ਤੁਹਾਡੀ ਹੈ?
ਹਾਂਜੀ, ਕੋਠੀ ਮੇਰੀ। ਮੈਂ ਕਿਹਾ ਮੇਰੇ ਡਾਕੂਮੈਂਟ ਕਢਾ ਦਿਓ। ਪ੍ਰਸ਼ਾਸਨ ਨੇ ਪਤਾ ਕੀ ਕੀਤਾ?
ਇਹ ਆ ਮੁੰਡਾ
ਉਧਰੋਂ ਪਾਉਂਦੇ ਸੀ ਮੈਨੂੰ ਤੇ ਵੀਡੀਓ ਬਣਾਉਂਦੇ ਸੀ ਮੈਨੂੰ। ਆਹ ਵੀਡੀਓ ਇਹਦੇ ਕੋਲ, ਵੀਡੀਓ ਬਣਾਉਂਦੇ ਸੀ ਮੇਰੀ। ਕਹਿੰਦੇ ਨਹੀਂ ਤੈਨੂੰ ਉੱਤੇ ਚੜਾ ਦੇਣਾ, ਥੱਲੇ ਨਹੀਂ ਤਾਰਨਾ।
ਫਿਰ ਉੱਥੇ ਛੱਡ ਦਿੰਦੇ ਸੀ ਮੈਨੂੰ। 3 ਦਿਨ ਮੈਂ ਉੱਥੇ ਸੜਕ ਤੇ ਸੁੱਤਾ ਰਿਹਾ, ਇੱਧਰੋਂ ਵੀ ਲਿੰਕ ਟੁੱਟ ਗਿਆ, ਉੱਧਰੋਂ ਵੀ ਟੁੱਟ ਗਿਆ। ਕੱਚਾ ਦੁੱਧ ਪੀ ਕੇ ਗੁਜ਼ਾਰਾ ਕਰਦੇ ਰਹੇ, ਕੋਈ ਪ੍ਰਸ਼ਾਸਨ ਨਹੀਂ ਆਇਆ ਭਾਜੀ।
3 ਦਿਨ।
ਕਿਹੜੇ ਸੀਗੇ ਬੰਦੇ ਜਿਨ੍ਹਾਂ ਨੂੰ ਤੁਸੀਂ ਆਖਿਆ, ਇਹ ਕੌਣ ਸੀਗੇ ਉਹ?
3 ਦਿਨ ਭਾਜੀ।
ਫੇਰ
ਭਾਜੀ ਅਸੀਂ ਫੋਨ ਕਰਦੇ ਰਹੇ ਹਾਂ ਦੂਜਾ ਮੌਜੂਦਾ ਐਮਐਲਏ।
ਮੌਜੂਦਾ ਐਮਐਲਏ ਕੌਣ ਹੈ ਤੁਹਾਡਾ?
ਕੀ ਨਾਂ ਇਹਦਾ, ਧਾਰੀਵਾਲ, ਧਾਲੀਵਾਲ।
ਕੁਲਦੀਪ ਧਾਲੀਵਾਲ।
ਧਾਲੀਵਾਲ।
ਤਾਂ ਉਹਦੇ ਬੇਟੇ ਨੂੰ ਫੋਨ ਕੀਤਾ ਮੌਜੂਦਾ।
ਉਹ ਦੱਸਿਆ ਇਹਨਾਂ ਨੇ
ਹਾਂਜੀ,
ਕੀ ਆਂਦਾ ਉਹ?
ਪਹਿਲਾਂ ਵੀ।
ਉਹ ਕਹਿੰਦਾ ਵੀ ਅਸੀਂ ਲੋਕਾਂ ਦੀਆਂ ਜਾਨਾਂ ਬਚਾਈਏ ਕਿ ਤੁਹਾਡੇ ਡਾਕੂਮੈਂਟ ਬਚਾਈਏ? ਤੇ ਜਾਨਾਂ ਬਚਾਉਣ ਤੇ ਆਏ ਨਹੀਂ ਭਾਜੀ ਇੱਥੇ, ਮੇਰੇ ਇੱਥੋਂ ਤੱਕ ਤੇ ਪਹੁੰਚੇ ਨਹੀਂ ਉਦੋਂ ਦੇ।
ਜਾਨਾਂ ਬਚਾਈਆਂ। ਹਾਂ,
ਅੱਜ 27 ਤਰੀਕ ਦਾ ਇਹ ਟੁੱਟਾ ਹੈ, ਅੱਜ 2 ਤਰੀਕ ਹੋ ਗਈ ਹੈ, ਅੱਜ ਕੋਈ ਅੱਜ ਤੱਕ ਨਹੀਂ ਆਇਆ ਭਾਜੀ ਮੇਰੇ ਘਰੇ, ਕੋਈ ਮਦਦ ਕਰਨ ਨਹੀਂ ਆਇਆ ਭਾਜੀ।
ਠੀਕ ਹੈ। ਦੋ ਹਾਂ, ਕੋਈ ਮਦਦ ਕਰਨੀ ਆਇਆ? ਕਿਸੇ ਨੇ ਆ ਕੇ ਦੇਖਿਆ ਵੀ ਨਹੀਂ ਵੀ ਆਹ ਤੇਰਾ ਆਹ ਨੁਕਸਾਨ ਹੋ ਗਿਆ?
ਭਾਜੀ ਨਹੀਂ ਦੇਖਿਆ, ਮੈਂ ਇੱਥੇ ਇੱਕ ਬਈ ਆਉਂਦਾ।
ਭਾਜੀ ਉਸ ਦਿਨ ਅਸੀਂ ਡੰਗਰ ਕੱਢਣ ਡੇ ਆ ਇੱਥੋਂ, ਧਾਲੀਵਾਲ ਸਾਹਿਬ ਪਿੱਛੋਂ ਆਏ ਆ ਆਪਣੀ ਗੱਡੀ ਤੇ, ਸਾਡੇ ਲਾਗੇ ਆ ਕੇ ਨਹੀਂ ਪੁੱਛਿਆ ਵੀ ਕਿੱਦਾਂ ਤੁਸੀਂ ਠੀਕ ਹੋ ਜਾਂ ਤੁਹਾਡਾ ਕੋਈ ਜਿੰਨਾ ਕੁਝ ਕੀਤਾ ਵਾ।
ਹਾਂ। ਉਹ ਤਾਂ ਕਹਿੰਦੇ ਧਾਲੀਵਾਲ ਸਾਹਿਬ ਕੰਮ ਹੀ ਬਹੁਤ ਕਰੀ ਜਾਂਦੇ ਆ।
ਉਹ
ਨਹੀਂ ਭਾਜੀ ਕਰ ਰਹੇ, ਕੁਛ ਨਹੀਂ ਕੀਤਾ ਭਾਜੀ।
ਮਹਾਰਾਜ ਉਹ ਉੱਥੋਂ ਪਿੱਛੋਂ ਵੇਖ ਕੇ ਚੱਲ ਗਏ, ਮੁੜ ਗਏ ਆ ਜੀ।
ਹਾਂਜੀ।
ਭਾਜੀ ਕੁਛ ਨਹੀਂ ਕੀਤਾ, ਜਿਹੜਾ ਪੁਲ ਬਣਵਾਇਆ ਨਾ ਇਹਨੇ ਮਾਰ ਮਾਰੀ ਸਾਡੇ ਪਿੰਡ ਨੂੰ। ਕੁਛ ਨਹੀਂ, 9 ਕਰੋੜ ਰੁਪਈਆ ਭਾਜੀ ਉੱਥੇ ਪੁਲ ਤੇ ਲਾਤਾ, ਇੱਥੇ ਤੁਸੀਆਂ ਬਣਾਓ।
ਫੇਰ
ਹੂੰ
ਇੱਧਰ ਵੇਖੋ, ਆਏ ਉਧਰ ਰਾਤ ਆਏ ਆ, ਵੀਡੀਓ ਬਣਵਾ ਕੇ ਆਪਣੀਆਂ ਚਲ ਗਏ ਆ,
ਹੂੰ
ਆ ਜਿਹੜੀ ਤੁਸੀਂ ਹੈ ਨਾ ਇੱਧਰ ਆ, ਜਿਹੜੀ ਮਨਿੰਦਰ ਤੁਸੀਂ, ਇਹ
ਫਾਰਮੈਲਿਟੀਆਂ ਕਰਕੇ ਚਲ ਗਏ ਆ।
ਹੂੰ
ਕਦੋਂ ਦੇ ਕਹਿ ਚੁੱਕੇ ਪਿੰਡ ਵਾਲੇ ਕਿ ਇਹਨੂੰ ਹਟਾ ਦਿਓ, ਇਹ ਇਹਨਾਂ ਦੀ ਮੌਤ ਦਾ ਸਬੱਬ ਹੈ।
ਹਾਂਜੀ,
ਹੂੰ
ਜੇ ਨਾ ਹੁੰਦੀ ਨਾ ਤੇ ਪਾਣੀ ਨੇ ਆਉਣਾ ਸੀ ਤੇ ਅੱਗੇ ਨਿਕਲ ਜਾਣਾ ਸੀ।
ਹੂੰ
ਇਹ ਜਿਹੜਾ ਪਿੰਡ ਡੁੱਬਿਆ ਹੈ ਨਾ ਤੇ ਆ ਕੋਠੀ ਟੁੱਟੀ ਵਿਚਾਰਿਆਂ ਦੀ, ਆ ਤੁਸੀਂ ਕਰਕੇ ਹੈ।
ਹੂੰ
ਇਹ ਤੁਸੀਂ ਬੰਨੇ ਕਦੋਂ ਦੇ ਕਹਿ ਰਹੇ ਹੋ ਇਹ ਹਟਾ ਦਿਓ,
ਬੰਦੋਬਸਤ ਚਾਹੀਦਾ ਇਹਨਾਂ ਦਾ।
ਹੂੰ ਹੂੰ
ਹਟਾ ਹੀ ਨਹੀਂ ਰਹੇ। ਮਤਲਬ ਬਣਾਉਣਾ ਤਾਂ ਕੁਛ ਕੀ ਹੈ, ਹਟਾ ਨਹੀਂ ਰਹੇ। ਇਹ ਕਰਦੇ ਪਤਾ ਕੀ, ਤੂੰ ਪੁੱਛਿਆ ਨਾ ਕਿ ਪ੍ਰਸ਼ਾਸਨ ਕੀ ਕਰ ਰਿਹਾ, ਨਾ ਤਾਂ ਰਿਲੀਫ ਕੈਂਪ,
ਫੇਰ
ਹੂੰ
ਨਾ ਕੋਈ ਹੋਰ ਇਹਨਾਂ ਦੀ ਰਿਲੀਫ ਦੇਵੇ ਕਿ ਮੌਕੇ ਤੇ ਇਹਨਾਂ ਦੀਆਂ ਟੀਮਾਂ ਆ ਜਾਣ ਔਰ ਇਹਨਾਂ ਦੇ ਡਾਕੂਮੈਂਟ ਜਾਂ ਬੰਦਿਆਂ ਨੂੰ ਬਚਾ ਲੈਣ।
ਹਟਾ ਨਹੀਂ ਰਹੇ।
ਕਰ ਪਤਾ ਕੀ ਰਹੇ ਆ, ਕੱਲ ਕਾਲਾ ਪਾਣੀ ਬੁੱਢੇ ਨਾਲੇ ਵਾਲਾ ਘਰਾਂ 'ਚ ਵੜ ਗਿਆ ਲੁਧਿਆਣੇ, ਠੀਕ ਹੈ, ਤੇ ਨਾਲ ਦੀ ਨਾਲ ਡੀਸੀ ਨੇ ਇੱਕ ਆਰਡਰ ਪਾਸ ਕਰਤਾ ਕਿ ਜਿਹੜੀਆਂ ਡਾਈਂਗ ਯੂਨਿਟ ਆ ਉਹ ਬੰਦ ਕਰ ਦਿਓ, ਜਿੱਥੋਂ 12 ਕਰੋੜ ਲੀਟਰ ਪਾਣੀ ਪੈਂਦਾ ਹੈ।
ਹੂੰ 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 ਹੂੰ
ਜਦ ਕਿ ਬੁੱਢੇ ਨਾਲੇ 'ਚ ਕੱਲੇ ਲੁਧਿਆਣੇ ਦਾ ਇਨਕਲੂਡਿੰਗ ਡਾਈਂਗ ਯੂਨਿਟ 60 ਕਰੋੜ ਲੀਟਰ ਪਾਣੀ ਪੈਂਦਾ ਹੈ।
ਹੂੰ
ਪਰ ਬੰਦ ਕਿਹੜਾ ਕੀਤਾ? ਕੱਲਾ ਡਾਈਂਗ ਯੂਨਿਟ। ਪਤਾ ਕਿਉਂ? ਕਿਉਂਕਿ ਉਹ ਕਾਲਾ ਪਾਣੀ ਹੈ, ਕੈਮੀਕਲ ਵਾਲਾ ਪਾਣੀ ਹੈ, ਉਹਨਾਂ ਦੀਆਂ ਕੋਠੀਆਂ 'ਚ ਵੜ ਜਾਊਗਾ, ਜਿਹਦੇ ਨਾਲ ਉਹਨਾਂ ਦੇ ਬੱਚੇ, ਉਹਨਾਂ ਲਈ ਬਿਮਾਰੀ ਹੋ ਸਕਦੀ ਹੈ।
ਹੂੰ
ਇੱਕੋ ਗੱਲ ਮਨਿੰਦਰ ਪੁੱਛਣ ਵਾਲੀ ਹੈ, ਜਦੋਂ ਪੂਰੇ ਦੱਖਣੀ ਮਾਲਵੇ ਨੂੰ ਗਾਲ ਰਿਹਾ ਉਹੀ ਡਾਈਂਗ ਯੂਨਿਟ ਜਿਹਦੇ ਲਈ ਆਪਾਂ ਕਿੰਨਾ ਰੌਲਾ ਪਾਇਆ, ਉਹਨੂੰ ਨਹੀਂ ਬੰਦ ਕੀਤਾ।
ਹੂੰ ਹੂੰ ਹੂੰ
ਉਹਦੇ ਲਈ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਆਰਡਰ ਕਰਤੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਹਿਤਾ ਬੰਦ ਕਰ ਦਿਓ, ਨਹੀਂ ਬੰਦ ਕੀਤਾ।
ਹੂੰ
ਜਦੋਂ ਉਹਨਾਂ ਦੀਆਂ ਕੋਠੀਆਂ 'ਚੋਂ ਪਾਣੀ ਵੜਿਆ ਤਾਂ ਆਰਡਰ ਹੋ ਗਿਆ ਨਾਲ ਦੀ ਨਾਲ ਹੀ ਕਿ ਇਹ ਬੰਦ ਕਰੋ, ਬਾਕੀ ਕੁਝ ਨਹੀਂ ਬੰਦ ਕੀਤਾ।
ਸੋ ਸੱਚੀ ਗੱਲ ਆ, ਇਹ ਸਹੀ ਨੇ ਜਿਹੜੇ ਜੋ ਅਮਿਤੋਜ ਮਾਨ ਕਹਿ ਰਿਹਾ ਵੀ ਇਹ ਸਹੀ ਗੱਲ ਆ। ਲੁਧਿਆਣੇ 'ਚ ਵਾਕਈ ਇਹ ਜਿਹੜੇ ਡਾਈਂਗ ਫੈਕਟਰੀਆਂ ਜ਼ਿਆਦਾ ਨੇ, ਪਾਣੀ ਜਿਹੜਾ ਬਹੁਤ ਜ਼ਿਆਦਾ ਪੋਲਿਊਸ਼ਨ ਨਾਲ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ।
ਸੋ ਇਹ ਸੀ ਅਜੇ ਪਾਲ ਦਾ ਪੱਖ ਤੇ ਅਮਿਤੋਜ ਮਾਨ ਦੀ ਗੱਲਬਾਤ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਤੁਹਾਡੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਏ ਨੇ। ਬਾਕੀ ਆਪਣੇ ਨਵੇਂ ਅਪਡੇਟ ਦੇਖਣ ਲਈ ਆਪਣੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।